ਆਹ ਹੁਣ ਮੇਲਾ ਸ਼ੁਰੂ ਹੋਣਾ ਜਿੱਤਿਆਂ ਦਾ ਪਿੰਡ-ਪਿੰਡ ਵੇਖਿਓ ਕਹਿੰਦੇ ਕਹਾਉਂਦੇ ਅਣਖੀ ਸਰਦਾਰਾਂ ਦੀਆਂ ਧੀਆ ਸਰਦਾਰਾਂ ਦੀਆਂ ਭੈਣਾਂ ਸਰਦਾਰਾਂ ਦੀਆਂ ਘਰਵਾਲੀਆਂ ਇਹਨਾਂ ਨੇ ਇਕੱਠੀਆਂ ਹੋਣਾ ਜੀ ਫਿਰ ਇਹਨਾਂ ਦੇ ਚੀਫ ਗੈਸਟ ਕਿੱਦਾਂ ਦੇ ਹੁੰਦੇ ਆ ਜਿਹੜੇ ਨਾ ਬੰਦਾ ਤੇ ਨਾ ਬੁੱਢੀ ਉਹੀ ਹੁੰਦੇ ਨਾ ਜਿਹੜੇ ਮੁੱਖ ਮਹਿਮਾਨ ਸੱਦਦੀਆਂ ਵਾਂ ਅੱਜ ਸੱਭਿਆਚਾਰ ਦੇ ਗਰੁੱਪ ਤੇ ਬਣੇ ਹੋਏ ਆ ਨਾ ਹੈ ਬੰਦੇ ਤੇ ਅੱਜ ਦੇ ਸਮੇਂ ਵਿੱਚ ਤੇ ਤੁਸੀਂ ਅੰਦਾਜ਼ਾ ਲਾ ਹੀ ਨਹੀਂ ਸਕਦੇ ਬੁੱਡੀਆਂ ਬੰਦੇ ਬਣ ਬਣ ਕੇ ਬੈਠਦੀਆਂ ਤੇ ਬੰਦਿਆਂ ਦਾ ਬੁੱਡੀਆਂ ਬਣ ਨੂੰ ਜੀ ਕਰਦਾ ਉਹ ਪਤਾ ਹੀ ਨਹੀਂ ਨਾ ਬੰਦਾ ਨਾ ਬੁੱਢੀ ਉਹ ਕੀ ਕਰਦੇ ਆ ਉਹਨਾਂ ਨੇ ਨਕਲੀ ਲਾਲੇ ਵਾਲ ਕਰ ਲੀਆਂ ਲੰਬੀਆਂ ਲੰਬੀਆਂ ਪਰਾਂਦੇ ਪਾ ਕੇ ਗੁੱਤਾਂ ਰੱਜ ਕੇ ਹਾਰ ਸ਼ਿੰਗਾਰ ਪਾ ਲੈ ਭਾਰੇ ਭਾਰੇ ਸੂਟ ਤੇ ਉਪਰੋਂ ਦੀ ਲੈੜੀਆਂ ਫੁਲਕਾਰੀਆਂ ਆ ਨੱਚਦੀਆਂ ਨੇ ਇੱਜ਼ਤਦਾਰ ਪਰਿਵਾਰਾਂ ਦੀਆਂ ਧੀਆ ਤੇ ਉਹ ਚੰਗੇ ਭਲੇ ਬੰਦੇ ਹੋ ਕੇ ਬੁੜੀਆਂ ਵਾਲੇ ਸੂਟ ਪਾ ਕੇ ਤੇ ਤੁਹਾਡੇ ਘਰਾਂ ਦੀਆਂ ਇੱਜ਼ਤਾਂ ਨੂੰ ਜੱਫੀਆਂ ਪਾ ਪਾ ਕੇ ਨੱਚ ਕੇ ਚਲੇ ਜਾਂਦੇ ਆ ਤੇ ਅਸੀਂ ਬਾਵਾ ਖੱਟਦੇ ਫਿਰਦੇ ਆ ਅਹੀ ਜੀ ਐਡਾ ਮੇਲਾ ਮਨਾ ਲਿਆ ਜੀ ਅਨਾਮ ਰੱਖੇ ਜਾਂਦੇ ਆ ਛੋਟੀਆਂ ਛੋਟੀਆਂ ਬੱਚੀਆਂ ਉਹ ਨੱਚਦੀਆਂ ਪਰਫਾਰਮੈਂਸ ਦਿੰਦੀਆਂ ਫਿਰ ਅਨਾਮ ਜੱਜ ਬੈਠੇ ਨੇ ਸਾਹਮਣੇ ਇਹਨੂੰ 8 ਨੰਬਰ ਇਹਦੇ 10 ਨੰਬਰ ਪਹਿਲੇ ਨੰਬਰ ਤੇ ਆਈ 31500 ਅੱਜ ਧੀਆਂ ਨੱਚਦੀਆਂ ਤੇ ਅਹੀਂ ਨਾਮ ਰੱਖਿਆ ਸ਼ਾਬਜ ਤੁਹਾਡੇ ਬਲਿਹਾਰੀ ਇਹ ਅੱਜ ਦੇ ਹਾਲਾਤ ਹੋ ਗਏ ਜੀ ਸਾਡੇ ਸਿੱਖਾਂ ਦੇ ਇਹ ਸਾਡੇ ਹਾਲਾਤ ਇਹ ਸਭਿਆਚਾਰ ਨਹੀਂ ਆ ਪਹਿਲੀ ਗੱਲ ਤੀਆਂ ਕੋਈ ਮੇਲਾ ਨਹੀਂ ਤੀ ਸ਼ਬਦ ਮਾਲਵੇ ਇਲਾਕੇ ਦੇ ਲੋਕ ਤੀ ਨੂੰ ਕਹਿੰਦੇ ਆ ਕੱਲੀ ਤੀਆ ਤੇ ਤੀ ਕਹਿੰਦੇ ਆ ਚਾਰ ਧੀਆਂ ਬੈਠੀਆਂ ਤੇ ਤੀਆਂ ਕਹਿੰਦੇ ਆ ਮੁਗਲ ਕੀ ਕਰਦੇ ਸੀ ਸੌਣ ਦੇ ਮਹੀਨੇ ਅੰਦਰ 40 ਸਾਲ ਤੋਂ ਘੱਟ ਉਮਰ ਦੀਆਂ ਬੀਬੀਆਂ ਇਕੱਠੀਆਂ ਕਰਨੀਆਂ ਫਿਰ ਸੌਣ ਦਾ ਮਹੀਨਾ ਕਿਉਂ ਚੁਣਦੇ ਸੀ ਵੀ ਬੱਦਲ ਹੋ ਜਾਂਦੇ ਸੀ ਠੰਡੀਆਂ ਹਵਾਵਾਂ ਸੋਹਣੇ ਸ਼ਰਾਬੇ ਪਿਆ ਕਰਦੇ ਸੀ ਤੇ ਉਹਨਾਂ ਸ਼ਰਾਬ ਨਾਲ ਰਜਣਾ ਨੰਗੀਆਂ ਕਰਕੇ ਉਹਨਾਂ ਦਾ ਨਾਚ ਵੇਖਣਾ ਜਿਹੜੀ ਸੋਹਣੀ ਲੱਗਣੀ ਤੇ ਉਹਨਾਂ ਨਕਾਹ ਕਰਉਣਾ ਐਸੀ ਇਹਦਾ ਪਿਸ਼ੋਕਰ ਤੇਹੀ ਕੀ ਬਣਾ ਲਿਆ ਮੇਲਾ ਵੇਖੋ ਅੱਗੇ ਮਾਈਆਂ ਵਿਆਹ ਸ਼ਾਦੀ ਤੇ ਘੋੜੀਆਂ ਸੁਹਾਗ ਆਉਂਦੀਆਂ ਸੀ ਬੈਠ ਕੇ ਸੁਣੇ ਜਾਂਦੇ ਸੀ ਅੱਜ ਵੀ ਗਾਉਂਦੀਆਂ ਨੇ ਸੱਥਣੀਆਂ ਦੇਣੀਆਂ ਅੱਡ ਦੇ ਸਮੇਂ ਅੰਦਰ ਤੇ ਬੋਲੀਆਂ ਪਾਉਣੀਆਂ ਮੈਂ ਕਹਿੰਨੀ ਵੀ ਉਹ ਸੱਭਿਆਚਾਰ ਨਹੀਂ ਸਾਰੇ ਜਾਣਦੀਆਂ ਜਿੰਨੀਆਂ ਗੰਦੀਆਂ ਗਾਲਾਂ ਇੱਕ ਦੂਜੇ ਨੂੰ ਕੱਢੀਆਂ ਜਾਂਦੀਆਂ ਨੇ ਉਹ ਲਚਰਤਾ ਨਹੀਂ ਉਹ ਕੀ ਆ ਐਡੇ ਭੱਦੇ ਭੱਦੇ ਪਰਿਵਾਰ ਵਿੱਚ ਬਹਿ ਕੇ ਨੌਜਵਾਨ ਬੱਚੇ ਬੱਚੀਆਂ ਤੁਹਾਡੇ ਉੱਥੇ ਮੌਜੂਦ ਹੁੰਦੇ ਆ ਤੇ ਤੁਸੀਂ ਐਦਾਂ ਦੀਆਂ ਗੱਲਾਂ ਤੇ ਐਦਾਂ ਦੇ ਬੋਲ ਬੋਲਦੀਆਂ ਜੋ ਇਹ ਸਾਨੂੰ ਸ਼ਰਮ ਨਹੀਂ ਆਉਂਦੀ ਜੀ ਦੱਸ ਦਿਓ ਤੁਸੀਂ ਆਪ ਸ਼ਿਆਨੇ ਬੈਠੇ ਵੇਖੋ ਖੁਸ਼ੀ ਮਨਾਉਣੀ ਮਾੜੀ ਨਹੀਂ ਆ ਮਰਿਆਦਾ ਵਾਹਰ ਇੱਕ ਚੀਜ਼ ਦੀ